ਸਤਿ ਸ਼੍ਰੀ ਅਕਾਲ ਜੀ, YouTube channel ਤੇ ਲਾਈਵ ਹੋਏ ਅੱਜ ਪਹਿਲੀ ਵਾਰ ਸਮਰਾਲਾ ਰੈਲੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਤੁਹਾਨੂੰ ਰੈਲੀ ਦਾ ਦ੍ਰਿਸ਼ ਦਿਖਾ ਰਹੇ ਹਾਂ, ਜਿੱਥੇ ਲੈਂਡ ਪੂਲਿੰਗ ਨੂੰ ਲੈ ਕੇ ਜਿਹੜੀ ਅੱਜ ਰੈਲੀ ਰੱਖੀ ਗਈ ਆ, ਉਹ ਰੈਲੀ ਦੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਸਵੀਰਾਂ ਨੂੰ। ਦੇਖੋ ਤਸਵੀਰਾਂ।
ਸੋ ਪੁੱਜੇ ਜੀ ਸਮਰਾਲਾ ਰੈਲੀ ਤੇ। ਸੋ ਇੱਧਰ ਪੂਰਾ ਇਕੱਠ ਹੈ ਜੀ। ਸਮਰਾਲਾ ਰੈਲੀ ਲੈਂਡ ਪੂਲਿੰਗ ਵਾਸਤੇ। ਸੋ ਦੇਖੋ ਜੀ, YouTube ਤੇ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਬਸ 5 ਕੁ ਮਿੰਟ ਅੱਗੇ ਤੱਕ ਘੁੰਮ ਕੇ ਇੱਥੇ ਨੂੰ ਆ ਜੀ।
ਜਿਨ੍ਹਾਂ ਨੇ ਗੁਜਰਾਤ ਚ ਦੰਗੇ ਕਰਕੇ ਸਾਡੇ ਮੁਸਲਮਾਨ ਭੈਣ ਭਰਾ ਵੱਢੇ, ਜਿਨ੍ਹਾਂ ਨੇ ਮੁਜ਼ੱਫਰਾਬਾਦ ਚ ਹਿੰਦੂ ਮੁਸਲਮਾਨ ਲੜਾਏ, ਜਿਨ੍ਹਾਂ ਨੇ ਦਿੱਲੀ 'ਚ ਸਿੱਖਾਂ ਦੀ ਨਸਲਕੁਸ਼ੀ ਕਰੀ, ਇਹਨਾਂ ਨੇ ਇਹਨਾਂ ਬਸਤੀਆਂ 'ਚ ਉਹਨਾਂ ਨੂੰ ਵਸਾਉਣਾ।
ਸੋ ਪੁੱਜੇ ਜੀ ਸਮਰਾਲਾ ਰੈਲੀ।
ਪਏ ਆ, ਸਾਡੇ ਤਾਂ ਜਿੰਦਰੇ ਲੱਗੇ ਪਏ ਆ, ਸਾਡੀ ਤਾਂ
ਲੈਂਡ ਪੂਲਿੰਗ ਜਿਹੜੀ ਭਗਵੰਤ ਮਾਨ ਸਰਕਾਰ ਲੈ ਕੇ ਆਈ ਸੀ, ਤੇ
ਟਾਈਮ ਥੋੜ੍ਹਾ, ਗੱਲਾਂ ਬਹੁਤ ਸੀ। ਕਦੇ ਚਿੱਪ ਵਾਲੇ ਮੀਟਰ ਲੈ ਕੇ ਆ ਜਾਂਦੇ ਆ, ਕਦੇ ਮੰਡੀਆਂ 'ਚ ਕਾਟਾ ਲੱਗਦਾ, ਕਦੇ ਕਿਤੇ, ਕਦੇ ਬਾਹਰੋਂ ਆਉਂਦਾ ਝੋਨਾ ਰੋਕਣਾ, ਕਦੇ ਐਮਐਸਪੀ ਪਿੱਛੇ ਇਹ ਸਾਰੀਆਂ ਜਥੇਬੰਦੀਆਂ ਲੜਾਈ ਲੜਦੀਆਂ। ਇਸ ਕਰਕੇ ਹਮੇਸ਼ਾ ਜਥੇਬੰਦ ਹੋ ਜਾਓ। ਇੱਕੋ ਹੀ ਤਾਕਤ ਆ, ਜਿੱਥੇ ਕਿਰਤੀ ਲੋਕ, ਮਾਸਟਰ, ਡਾਕਟਰ, ਮਜ਼ਦੂਰ, ਕਿਸਾਨ, ਪੂਰੀ ਕਿਰਤੀ ਜਮਾਤ, ਨਿੱਕੇ ਕਾਰੋਬਾਰੀ ਤੁਸੀਂ ਇਕੱਠੇ ਹੋਵੇ, ਇਹ ਨੀਤੀਆਂ ਕਰਨੋਂ ਹਟ ਜਾਣਗੇ। ਇਹਨਾਂ ਦੀ ਕੋਈ ਤਾਕਤ ਨਹੀਂ ਜਿਹੜਾ ਇਹਨਾਂ ਨੀਤੀਆਂ ਨੂੰ ਘੜੇ। ਇੰਨਾ ਹੀ ਕਹਿੰਦਾ ਹੋਇਆ ਮੈਂ ਦੋ ਨਾਅਰੇ ਲਾਊਂਗਾ। ਇਨਕਲਾਬ ਸਾਮਰਾਜਵਾਦ ਜਿੰਨਾ ਚਿਰ ਸਾਮਰਾਜਵਾਦ ਮੁਰਦਾਬਾਦ ਨਹੀਂ ਆਂਹਦੇ, ਨਿਜਾਤ ਨਹੀਂ ਮਿਲਣੀ।
ਜਿੰਦਾਬਾਦ। ਮੁਰਦਾਬਾਦ।
ਭਗਤ ਸਾਹਿਬ ਦੇ ਵਾਸਤੇ ਜੈ।
ਸੋ ਪੂਰੀ ਰੈਲੀ
ਵਾਹਿਗੁਰੂ ਜੀ ਕਾ ਖਾਲਸਾ।
ਇਕੱਠ ਮਾਰਦਾ, ਲੱਖਾਂ ਦਾ ਇਕੱਠ। ਸੋ ਸਾਡੇ ਵੀਰ ਭਰਾ ਹੋਣੀ ਆਏ ਵੇ।
ਆਪਣੇ ਦਿਖਾ ਦੇਣੇ ਨਾ ਬੰਦੇ।
ਨਾ, ਕੋਈ ਨਹੀਂ, ਕੋਈ ਨਹੀਂ। ਸਤਿ ਸ੍ਰੀ ਅਕਾਲ ਜੀ। ਸੋ ਪੁੱਜਿਆ ਜੀ ਸਮਰਾਲਾ ਰੈਲੀ, ਕਿਸਾਨਾਂ ਨੇ ਲੈਂਡ ਪੂਲਿੰਗ ਵਾਸਤੇ ਜਿਹੜੀ ਆਪਣੀ ਭਗਵੰਤ ਮਾਨ ਸਰਕਾਰ ਲੈ ਕੇ ਆਈ ਸੀ, ਉਹ ਰੱਦ ਹੋਣ ਦੇ ਸੰਬੰਧ ਵਿੱਚ ਖੁਸ਼ੀ ਦੇ ਵਿੱਚ ਸਮਰਾਲਾ ਰੈਲੀ ਰੱਖੀ ਗਈ ਸੀ ਕਿਸਾਨਾਂ ਵੱਲੋਂ, ਸੰਯੁਕਤ ਕਿਸਾਨ ਮੋਰਚਾ ਵੱਲੋਂ।
ਉੱਚੀ।
ਤੇ ਪੁੱਜਿਆ ਜੀ ਰੈਲੀ ਦੇ ਵਿੱਚ।
ਪ੍ਰਸਾਦ ਜੀ, ਉੱਤੇ ਆ ਕੇ ਖੜ੍ਹ ਜਾਓ ਯਾਰ, ਉੱਤੇ ਰਹਿਣ ਦਿਓ। ਠੀਕ ਹੈ, ਬੰਦ ਕਰ ਤਾ ਤੂੰ? ਅੱਛਾ। ਤਾਂ ਇਹ ਸਮਰਾਲਾ ਰੈਲੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲਾਈਵ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਪਹਿਲੀ ਵਾਰ ਅੱਜ ਮੈਂ ਲਾਈਵ ਹੋਇਆ ਫੇਸਬੁੱਕ ਦੇ ਉੱਤੇ। ਠੀਕ ਹੈ ਜੀ। ਸਾਡੇ ਨਾਲ ਧਰਮ ਸਿੰਘ ਨਿੱਕੂਵਾਲ ਵੀ। ਧਰਮ ਸਿੰਘ ਜੀ, ਆਓ ਮਾੜੇ ਜਿਹੇ। ਸਮਰਾਲਾ ਰੈਲੀ ਦੇ ਵਿੱਚ ਪਹੁੰਚੇ, ਕੀ ਕਹਿਣਾ ਚਾਹੁੰਦੇ?
ਬਸ ਤਾਂ ਪਹੁੰਚੇ ਜੀ, ਵੈਸੇ ਲੈਂਡ ਪੂਲਿੰਗ ਦੇ ਮਤਲਬ ਤੇ ਰੈਲੀ ਆ ਜੀ, ਪਹੁੰਚੇ ਆ, ਹੁਣ ਦੇਖਦੇ ਆ ਕੀ ਹੁੰਦਾ ਇੱਥੇ। ਬਾਕੀ ਅਸੀਂ ਇਹ ਕਹਾਂਗੇ ਭਾਈ, ਵੱਧ ਤੋਂ ਵੱਧ ਸ਼ਾਮਲ ਹੋ ਕਿਸਾਨ ਮੋਰਚਾ ਵਿੱਚ। ਸਾਡੀ ਦੇਖੋ ਜ਼ਮੀਨਾਂ ਦਾ ਸਵਾਲ ਆ, ਸਾਡੇ ਜ਼ਮੀਨਾਂ ਦਾ, ਜ਼ਮੀਰਾਂ ਦਾ ਸਵਾਲ ਆ। ਹਰੇਕ ਬੰਦੇ ਨੂੰ, ਯੂਥ ਨੂੰ, ਜਿਹਦੇ ਕੋਈ ਮਾੜਾ ਮੋਟਾ ਵਿਹਲਾ, ਸਾਰੇ ਬੰਦੇ ਪਹੁੰਚੇ ਕਰੋ ਭਰਾ ਮੇਰੇ। ਜੇ ਸਾਡੀਆਂ ਜ਼ਮੀਨਾਂ ਚਲ ਗਈਆਂ, ਫਿਰ ਕਿਆ ਕਰਨਾ ਕਿਸਾਨ, ਕਿੱਥੇ ਤੱਕ ਜਾਵਾਂਗੇ ਅਸੀਂ? ਸਰਕਾਰਾਂ ਦੇ ਖਿਲਾਫ ਲੜਾਈ ਹੈ, ਲੜੋ, ਤਾਂ ਹੀ ਆਪਾਂ ਮਾੜਾ ਮੋਟੇ ਕਾਮਯਾਬ ਹੋਵਾਂਗੇ।
ਤਾਂ ਇਹ ਸਮਰਾਲਾ ਰੈਲੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਆਪਾਂ, ਇਹ ਲਾਈਵ ਤਸਵੀਰਾਂ ਨੇ ਇਹ ਸਮਰਾਲਾ ਤੋਂ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਤੇ ਵੀਡੀਓ ਜ਼ਰੂਰ ਵੇਖੋ। ਮੈਂ ਲੋਕਾਂ ਨੂੰ ਇਹ ਅਪੀਲ ਕਰਦਾ, ਨੌਜਵਾਨਾਂ ਨੂੰ, ਕਿ ਆਪਾਂ ਰੈਲੀਆਂ ਦੇ ਵਿੱਚ ਨੌਜਵਾਨ ਖਾਸ ਕਰਕੇ ਜ਼ਰੂਰ ਪਹੁੰਚਿਆ ਕਰੋ, ਵੇਖਿਆ ਕਰੋ ਕਿ ਸਾਡੇ ਜਿਹੜੇ ਬਜ਼ੁਰਗ ਨੇ, ਯੋਧੇ ਨੇ, ਕਿਹੜੀ ਲੈ ਕੇ ਲੜ ਰਹੇ ਨੇ। ਉਹ ਸਿਰਫ ਪੰਜਾਬ ਦੀ ਗੱਲ ਕਰਦੇ, ਪੰਜਾਬ ਲਈ ਲੜ ਰਹੇ ਨੇ। ਤਾਂ ਪੰਜਾਬ ਦੀ ਗੱਲ ਕਰਨ ਦੇ ਲਈ ਅੱਜ ਸਮਰਾਲਾ ਰੈਲੀ ਦੇ ਵਿੱਚ ਪਹੁੰਚੇ। ਸਾਡੇ ਨਾਲ ਹੋਰ ਵੀ ਹੈਗੇ ਨੇ, ਗੱਲਬਾਤ ਕਰਦੇ ਆ। ਇਹ ਕੀ ਨਾਂ ਤੁਹਾਡਾ ਜੀ?
ਮੁਹੰਮਦ ਰਫੀ।
ਮੁਹੰਮਦ ਰਫੀ। ਅੱਜ ਸਮਰਾਲੇ ਵਿੱਚ ਆਏ ਹੋ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇਹ ਜਿਹੜਾ ਲੈਂਡ ਪੂਲਿੰਗ ਵਾਲਾ ਸਕੀਮ ਚਲਾਈ ਸੀ ਸਰਕਾਰ ਨੇ।
ਹਾਂਜੀ, ਹਾਂਜੀ।
ਸਰਕਾਰ ਨੇ, ਯਾਨੀ ਕਿ ਕਿਸਾਨਾਂ ਨੇ ਇਕੱਠੇ ਹੋ ਕੇ ਸਰਕਾਰ ਦੀਆਂ ਨਾਸਾਂ ਵਿੱਚ ਦਮ ਦੇ ਕੇ ਉਹ ਵਾਪਸ ਕਰਾ ਲਈ। ਅੱਜ ਉਸ ਖੁਸ਼ੀ ਦੇ ਵਿੱਚ ਇਹ ਜੇਤੂ ਰੈਲੀ ਹੈ। ਯਾਨੀ ਕਿ ਮੈਂ ਇਹ ਕਹਿ ਸਕਦਾ ਕਿ ਦੋ ਵਾਰੀ ਕਿਸਾਨਾਂ ਨੇ ਜਿੱਤ ਹਾਸਲ ਕਰੀ ਹੈ, ਇੱਕ ਵਾਰੀ ਦਿੱਲੀ ਜਿੱਤੀ ਹੈ ਤੇ ਦੂਈ ਵਾਰੀ ਆਹ ਪਾਲਿਸੀ ਵਾਪਸ।
ਇਹ ਨਾਲ ਕੌਣ ਆ ਤੁਹਾਡੇ ਜੀ?
ਇਹ ਮੇਰੇ ਭਤੀਜਾ ਜੀ ਹੈ, ਸਾਡਾ ਬੇਟਾ ਹੈ।
ਦੇਖੋ, ਕਿੰਨੀ ਉਮਰ ਹੈ ਤੁਹਾਡੀ? 10 ਸਾਲ। 10 ਸਾਲ। ਆ ਹੁੰਦੇ ਯੋਧੇ, ਜਾਂ ਕਹਿੰਦੇ ਵੀ ਜਦੋਂ 10 ਸਾਲ ਦੇ ਬੱਚੇ ਸੰਘਰਸ਼ ਜਾਣ ਲੱਗੇ ਵੀ ਆਪਾਂ ਸੰਘਰਸ਼ ਫਤਿਹ ਜ਼ਰੂਰ ਕਰਾਂਗੇ। ਇਹ ਤਸਵੀਰਾਂ ਨੇ ਸਮਰਾਲਾ ਰੈਲੀ ਦੀਆਂ। ਸਤਿ ਸ਼੍ਰੀ ਅਕਾਲ ਜੀ।
ਯੂਟਿਊਬ ਤੁਹਾਡਾ ਹੈ?